ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਕਿ ਤੁਸੀਂ ਦੇਖਦੇ ਹੋ ਕਿ ਕੈਨੇਡਾ ਦੇ ਜਿਹੜੇ ਰਿਜ਼ਲਟ ਨੇ ਉਹ ਦੁਬਾਰਾ ਤੋਂ ਤਿੰਨ ਮਹੀਨੇ ਲੇਟ ਹੋਣ ਲੱਗ ਗਏ ਨੇ। ਕਈ ਵਾਰ ਦੋ ਮਹੀਨੇ ਬਾਅਦ ਆ ਰਿਹਾ ਜਾਂ ਤਿੰਨ ਮਹੀਨੇ ਬਾਅਦ ਆ ਰਿਹਾ। ਸੋ ਆਪਾਂ ਨੇ ਜੇਕਰ ਕੈਨੇਡਾ ਟਰੈਵਲ ਕਰਨਾ ਹੈ ਤਾਂ ਜੇ ਹੁਣ ਨਵੇਂ ਸਾਲ ਦੇ ਉੱਤੇ ਤੁਸੀਂ ਆਪਣੀ ਫਾਈਲ ਲਗਵਾਉਣੀ ਚਾਹੁੰਦੇ ਹੋ, ਪੱਚੀ ਛੱਬੀ ਦੀ ਆਈਟੀਆਰ ਹੈ ਜਿਹੜੀ ਹਾਲੇ ਤੱਕ ਤੁਸੀਂ ਨਹੀਂ ਭਰੀ, ਉਹਨੂੰ ਫਿਲ ਕਰੋ ਸਭ ਤੋਂ ਪਹਿਲਾਂ। ਸੈਕੰਡਲੀ, ਜੇਕਰ ਤੁਸੀਂ ਕੋਈ ਕੈਨੇਡਾ ਜਾਂ ਸਿੰਗਾਪੁਰ ਦਾ ਟ੍ਰਿਪ ਨਹੀਂ ਲਗਾਇਆ, ਉਹ ਵੀ ਲਗਾ ਲਓ ਐਂਡ ਸਾਡੇ ਆਫਿਸ ਆ ਕੇ ਇੱਕ ਵਾਰ ਸਾਡੇ ਨਾਲ ਆਪਣੀ ਫਾਈਲ ਡਿਸਕਸ ਕਰੋ ਤੇ ਆਪਣਾ ਨਵੇਂ ਸਾਲ ਦੇ ਉੱਤੇ ਕੈਨੇਡਾ ਦਾ ਵੀਜ਼ਾ ਜ਼ਰੂਰ ਅਪਲਾਈ ਕਰੋ। ਪੂਰੇ ਇੱਕ ਸਾਲ ਤੋਂ ਕੈਨੇਡਾ ਜਿਹੜਾ ਕਿ ਬਿਲਕੁਲ ਹੀ ਉਹਨੇ ਫਾਈਲਿੰਗ ਰੋਕੀ ਹੋਈ ਸੀਗੀ, ਕੋਈ ਰਿਜ਼ਲਟ ਨਹੀਂ ਸੀ ਆ ਰਿਹਾ, ਕਿਸੇ ਪੇਰੈਂਟਸ ਨੂੰ ਵੀਜ਼ਾ ਨਹੀਂ ਦਿੱਤਾ ਸੀਗਾ। ਨਵੇਂ ਸਾਲ ਤੇ ਉਹਨਾਂ ਨੇ ਜਿਹੜੇ ਕੀ ਹੈ ਵੀਜ਼ੇ ਓਪਨ ਕਰਨੇ ਨੇ, ਕਿਉਂਕਿ ਜਿਹੜੀ ਉਹਨਾਂ ਦੀ ਫੂਡ ਇੰਡਸਟਰੀ ਹੈ, ਜਿਹੜੀ ਉਹਨਾਂ ਦੇ ਰੈਸਟੋਰੈਂਟ ਸੀ, ਜਿਹੜੀ ਉਹਨਾਂ ਦੀ ਟਰਾਂਸਪੋਰਟ ਇੰਡਸਟਰੀ ਸੀਗੀ, ਉਹ ਸਾਰੀ ਕ੍ਰੈਸ਼ ਕਰ ਰਹੀ ਹੈ। ਸੋ ਉਹਨੂੰ ਬਚਾਉਣ ਦੇ ਲਈ ਉਹਨਾਂ ਨੇ ਟੂਰਿਸਟ ਵੀਜ਼ੇ ਜ਼ਰੂਰ ਖੋਲ੍ਹਣੇ ਨੇ। ਸੋ ਜੇਕਰ ਤੁਸੀਂ ਵੀ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ ਕੈਨੇਡਾ ਜਾਣ ਦਾ, ਦਸ ਸਾਲ ਦਾ ਮਲਟੀਪਲ ਐਂਟਰੀ ਵੀਜ਼ਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਜ਼ਰੂਰ ਸਾਡੇ ਆਫਿਸ ਆ ਕੇ ਇੱਕ ਵਾਰ ਸੰਪਰਕ ਕਰ ਸਕਦੇ ਹੋ। Thank you.